ਕੀ ਨਾ ਅੱਜ ਬਰਸਾਤ ਹੋਈ ਆ, ਡਿਊਟੀ ਕਰ ਰਹੇ ਹੋ, ਕੀ?
ਮੇਰਾ ਨਾਮ ਮਹਿਲਾ ਸਿਪਾਹੀ ਸੁਖਬੀਰ ਕੌਰ ਹੈ ਤੇ ਮੈਂ ਮੁਕਤਸਰ ਟ੍ਰੈਫਿਕ ਦੇ ਵਿੱਚ ਤੈਨਾਤ ਹਾਂ। ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ, ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈਗੀ। ਤਾਂ ਬਸ ਮੇਰਾ ਤਾਂ ਇਹੀ ਹੈ ਵੀ ਅਸੀਂ ਆਪਣੀ ਡਿਊਟੀ, ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੀ ਹੈ। ਅਸੀਂ ਵੀ ਆਪਣੇ ਸ਼ੂਜ਼ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ। ਬਰਸਾਤ ਹੈ, ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ, ਤੇ ਮੈਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਪੁਲਿਸ ਮੁਲਾਜ਼ਮ ਹੈ, ਸਾਰੇ ਆਪਣੀ ਡਿਊਟੀ ਤਨਦੇਹੀ ਨਾਲ ਕਰੋ, ਤਾਂ ਜੋ ਕਿ ਲੋਕਾਂ ਵਿੱਚ ਇੱਕ ਚੰਗਾ ਮੈਸੇਜ ਜਾਵੇ ਪੰਜਾਬ ਪੁਲਿਸ ਪ੍ਰਤੀ। ਧੰਨਵਾਦ।